ਮਾਜਰੇ ਦੇ ਵਿੱਚ ਵੱਡਾ ਕੱਪ ਹੋਣਾ ਹੈ। ਬੈਸਟ ਰੇਡਰ ਤੇ ਜਾਫੀ ਨੂੰ ਨਵੇਂ ਸੋਨਾਲੀਕਾ ਟਰੈਕਟਰ ਦਿੱਤੇ ਜਾਣਗੇ। ਮਨਜੀਤ ਧਾਲੀਵਾਲ ਤੇ ਮਨਜਿੰਦਰ ਵਿਰਕ ਹੋਣਾ ਵੱਲੋਂ ਸੱਦੇ ਆ ਸਰਪੰਚ ਵੱਲੋਂ ਮੇਰੇ ਵੀਰੋ। ਆਓ ਸਾਹਮਣੇ ਵੇਖਣਾ ਵੀ ਖੇਡ ਮੈਦਾਨ ਅੰਦਰ ਮੱਖਣ ਮੱਖੀ ਦੀ ਪਈ ਹੋਈ ਰੇਡ, ਇੱਕ ਪਾਸੇ ਤਲਵਣੀਆਂ ਕਰਦਾ ਕੋਸ਼ਿਸ਼, ਪਰ ਮੱਖਣ ਮੱਖੀ ਚੌਦਾਂ ਸਾਲ ਦਾ ਤਜਰਬਾ ਹੈ ਇੰਟਰਨੈਸ਼ਨਲ ਪੱਧਰ ਦਾ ਮੇਰੇ ਵੀਰੋ, ਬੜਾ ਲੰਬਾ ਸਮਾਂ ਹੋ ਗਿਆ ਖੇਡਦੇ ਨੂੰ। ਸ਼ਹਿਜ਼ਾਦ ਅਲੀ ਇਸ ਵੇਲੇ ਖੇਡ ਮੈਦਾਨ ਅੰਦਰ ਰੋਡਿਆਂ ਵਾਲਿਆ, ਚੱਕ ਮਾਈਕ ਤੇ ਕਰ ਗੱਲ ਇਸ ਨੌਜਵਾਨ ਦੀ।
ਲਓ ਸ਼ਾਜੀ ਨੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਦਿੱਤੀ ਹੈ। ਮਾਝਾ ਤੇ ਦੁਆਬਾ ਆਹ ਦੋ ਵੱਡੀਆਂ ਟੀਮਾਂ ਹੈ। ਪਹਿਲਾਂ ਮਾਲਵਾ ਤੇ ਹਰਿਆਣਾ ਖੇਡਿਆ, ਅੱਜ ਗੱਲ ਭਾਵਨਾ ਦੀ ਹੈ ਵੀ ਆਪਣੇ ਖਿੱਤੇ ਨਾਲ ਕੌਣ ਅਟੈਚਮੈਂਟ ਕਰਦਾ ਹੈ, ਕਿਹਨੂੰ ਮਾਣ ਹੈ, ਕਿਹਨੂੰ ਪਿਆਰ ਹੈ, ਵੀ ਦਿਲੋਂ ਜ਼ੋਰ ਮਾਰਨਾ ਹੈ, ਆਪਣੇ ਖਿੱਤੇ ਦਾ ਨਾਂ ਉੱਪਰ ਕਰਨਾ ਹੈ, ਆਹ ਕਬੱਡੀ ਦਾ ਨਾਂ ਉੱਪਰ ਕਰਨਾ ਹੈ। ਆਹ ਰੇਸ਼ਮ ਚੰਬੇ ਵਾਲਾ ਤੇ ਸੁਰਖਪੁਰੀਆ, ਲਓ ਦੋ ਖਿਡਾਰੀਆਂ ਦੇ ਦਰਮਿਆਨ ਰੇਸ਼ਮ ਤੇ ਸੁਰਖਪੁਰੀਆ, ਹਰਜੀ ਪਾਸੇ ਲੱਗਾ ਪਿਆ ਜ਼ੋਰ। ਕਬੱਡੀ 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 ਹੰਦਿਆਂ ਦੇ ਲਾਗੇ। ਵਾਹਿਗੁਰੂ ਮਿਹਰ ਕਰੇ।
ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ।
ਵਾਹਿਗੁਰੂ।
ਖਿਡਾਰੀ ਠੀਕ ਹੈ। ਉਧਰ ਵਿੱਕੀ ਘਨੌਰ ਦੁਨੀਆ ਦਾ ਵੱਡਾ ਖਿਡਾਰੀ ਮੇਰੇ ਵੀਰੋ। ਵਿੱਕੀ ਜੀ ਜੀਆਂ ਨੂੰ ਆਖਦੇ ਆ, ਦੋ ਵਿੱਕੀ ਇਕੱਠੇ ਹੋ ਗਏ ਐਨ, ਇੱਕ ਸ਼ੰਮੀਪੁਰੀਆ ਵਿੱਕੀ, ਇੱਕ ਘਨੌਰ ਵਾਲਾ ਵਿੱਕੀ, ਐਨ ਦੁਨੀਆ ਦੇ ਵਿੱਚ ਕਬੱਡੀ ਖੇਡੀ ਤੇ ਅੱਜ ਵੀ ਦੁਨੀਆ ਯਾਦ ਕਰਦੀ ਹੈ ਖੇਡੀ ਹੋਈ ਕਬੱਡੀ ਨੂੰ। ਸਤਿਕਾਰ ਹੈ ਤੁਹਾਡੇ ਮੇਰੇ ਵੀਰੋ, ਬਹੁਤ ਬਹੁਤ ਸਤਿਕਾਰ ਹੈ ਵੱਡੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਹੈ। ਉਚੇਚੇ ਤੌਰ ਤੇ ਵਿੱਕੀ ਘਨੌਰ, ਸ਼ੰਮੀਪੁਰੀਆ ਵਿੱਕੀ ਪੁੱਜਿਆ ਟਾਂਡੇ ਵਾਲੇ ਕੀਪੇ ਦਾ, ਕਹਿੰਦੇ ਅਮਰੀਕਾ ਤੋਂ ਜ਼ੋਰ ਲੱਗਿਆ ਅੱਜ ਦੇ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਪੁਆਇੰਟ ਹਰਜੋਤ ਭੰਡਾਲ ਆਪਣੀ ਟੀਮ ਦੇ ਲਈ ਜੋੜ ਗਿਆ। ਰੋਡਿਆਂ ਵਾਲਿਆ ਚੱਕ ਨਾ ਮਾਈਕ।
ਲਓ ਦਬੁਰਜੀ ਵਾਲਾ ਮੁੰਡਾ ਅੰਮ੍ਰਿਤਸਰੀਆ ਮੁੰਡਾ ਮਾਝੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦਬੁਰਜੀ ਵਾਲੇ ਦੀ ਰੇਡ ਪੈ ਰਹੀ ਹੈ, ਚਾਰ ਜਾਫੀ ਦੁਆਬੇ ਵਾਲੇ ਤਿਆਰ ਬਰ ਤਿਆਰ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ ਹੈ।
ਹਾਂਜੀ, ਨੋਟ ਕਰਿਓ, ਪ੍ਰਭ U S A, Sardar Amrik Singh ji U S A ਵੱਲੋਂ ਦੁੱਲੇ ਦੀਆਂ ਤਿੰਨ ਕਬੱਡੀਆਂ ਦਸ ਹਜ਼ਾਰ ਦੀਆਂ।
ਤਿੰਨ ਰੇਡਾਂ ਦਸ ਹਜ਼ਾਰ ਦੀਆਂ, ਜਲਾਲਪੁਰੀਏ ਪਾਲੇ ਦੇ ਤਿੰਨ ਜੱਫੇ ਇੱਕੀ ਹਜ਼ਾਰ ਦੇ। ਪ੍ਰਭ ਹੁਣਾਂ ਦੇ ਵੱਲੋਂ, ਗੁੰਨੂ ਹੁਣਾਂ ਦੇ ਵੱਲੋਂ, ਸਾਰੇ ਭਰਾਵਾਂ ਦੇ ਵੱਲੋਂ ਕਹਿੰਦੇ ਇੱਕੀ ਹਜ਼ਾਰ ਲਾਇਆ ਹੋਇਆ। ਲਓ ਸ਼ਹਿਜ਼ਾਦ ਦੀ ਰੇਡ ਤੇ ਖਡੂਰ ਸਾਹਿਬ ਵਾਲਾ ਸੱਤੂ ਕੋਸ਼ਿਸ਼ ਕਰਦਾ ਹੋਇਆ, ਸ਼ਕਰਪੁਰੀਆ ਸਾਜੀ ਤੇ ਖਡੂਰ ਸਾਹਿਬੀਆ ਸੱਤੂ, ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ, ਪਰ ਮੁੰਡਾ ਕਹਿੰਦੇ ਹਵਾ ਨੂੰ ਗੰਢਾ ਦਿੰਦਾ ਤੁਰਿਆ ਆਉਂਦਾ ਹੈ, ਆਹ ਹਵਾ ਨੂੰ ਗੰਢਾ ਦਿੰਦਾ ਤੁਰਿਆ ਆਉਂਦਾ ਹੈ। ਲਓ ਕਹਿੰਦੇ ਅਗਲੀ ਰੇਡ ਮਾਝਾ ਐਕਸਪ੍ਰੈਸ, ਡੌਲੇ ਦੇ ਉੱਪਰ ਟੈਟੂ ਖਣਵਾਇਆ ਹੋਇਆ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਤਸਵੀਰ ਬਣਾਈ ਹੋਈ ਹੈ ਕਿ ਰਾਜਗੁਰੂ ਸੁਖਦੇਵ ਸਰਾਭੇ ਊਧਮ ਦਾ ਕੀ ਕਹਿਣਾ, ਭਗਤ ਸਿੰਘ ਨੇ ਸਦਾ ਦੋਸਤੋ ਤੇਈ ਸਾਲ ਦੇ ਰਹਿਣਾ। ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਨਾਲ ਲੈਂਦੇ ਨੇ, ਮਰ ਜਾਂਦੇ ਜੋ ਦੇਸ਼ ਲਈ ਉਹ।
ਉਹ ਸਦਾ ਜਿਉਂਦੇ ਰਹਿੰਦੇ ਨੇ, ਮਰ ਜਾਂਦੇ ਜੋ ਦੇਸ਼ ਲਈ ਉਹ ਸਦਾ ਜਿਉਂਦੇ ਰਹਿੰਦੇ ਨੇ, ਉਹ ਸਦਾ ਜਿਉਂਦੇ ਰਹਿੰਦੇ ਨੇ। ਆਓ ਸਾਹਮਣੇ ਖਡੂਰ ਸਾਹਿਬ ਆ ਤੇ ਦੂਜੇ ਪਾਸੇ ਹਰਜੋਤ ਪੰਡਾਲ ਕਪੂਰਥਲੀਆ ਨੰਬਰ ਲੈ ਗਿਆ ਦੁਆਬੇ ਦੀ ਟੀਮ ਦੇ ਲਈ। ਮਾਝਾ, ਮਾਲਵਾ, ਦੁਆਬਾ, ਹਰਿਆਣਾ ਖੇਡ ਰਹੀਆਂ ਮੇਰੇ ਵੀਰੋ। ਐਨ ਚੋਟੀ ਦੇ ਮੈਚ ਖੇਡ ਮੈਦਾਨ ਦੇ ਵਿੱਚ ਖੇਡੇ ਜਾ ਰਹੇ ਹੈ। ਦੁਬੁਰਜੀ ਵਾਲਾ ਦੀਪ ਹੈ, ਆਓ ਚੱਕਾਂ ਵਾਲਾ ਦੀਸ਼ਾ, ਨੰਗਲ ਅੰਬੀਆਂ ਵਾਲੇ ਸੰਦੀਪ ਦਾ ਸਾਥੀ ਹੈ। ਔਰ ਵੇਖਦਾ ਵੀ ਇਸ ਵੇਲੇ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ 'ਚ ਆ ਜੁੜਿਆ। ਚੱਲ ਵੀ ਚੀਮਿਆਂ ਵਾਲਿਆ, ਪਾ ਵੀ ਨੌਜਵਾਨਾਂ ਕਬੱਡੀ, ਨਬੂ ਚੀਮਿਆਂ ਵਾਲਾ ਮੇਰੇ ਵੀਰੋ, ਸਰਬਜੀਤ ਚੀਮੇ ਦੇ ਪਿੰਡ ਦਾ ਇਹ ਨੌਜਵਾਨ ਇਸ ਵੇਲੇ ਖੇਡ ਮੈਦਾਨ ਅੰਦਰ ਵਧਿਆ ਹੋਇਆ ਹੈ। ਕਬੱਡੀ ਪਾਉਣ ਦੇ ਲਈ ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਰਾਜਾ ਪੱਤਰੀ ਵਾਲਾ ਇਸ ਵੇਲੇ ਕਰਦਾ ਕੋਸ਼ਿਸ਼, ਲੱਗੂ ਤਕੜਾ ਜੱਫਾ ਕਿ ਨਹੀਂ? ਇੱਕ ਜ਼ੋਰ, ਜੇ ਹਿੱਕ ਵਿੱਚ ਜ਼ੋਰ ਹੋਵੇ ਦੁਨੀਆ ਤਾਂ ਪੁੱਛਦੀ ਸਿਰਨਾਮਾ। ਹਰਜੀਤ ਬਰਾੜ ਜੇ ਬਿਰਲੇ ਪੁੱਤ ਜੰਮਦੀਆਂ ਮਾਵਾਂ, ਹਰਜੀਤ ਬਰਾੜ ਜੇ ਬਿਰਲੇ ਪੁੱਤ ਜੰਮਦੀਆਂ ਮਾਵਾਂ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਮੱਖਣ ਸੰਧੂ ਫੇਰ ਆ ਗਿਆ। ਮਾਝਾ ਐਕਸਪ੍ਰੈਸ ਨੇ ਕਬੱਡੀ, ਪਰ ਦੂਸਰੇ ਪਾਸੇ ਆਹ ਜਲਾਲਪੁਰੀਆ ਪਾਲਾ ਟਰਾਈ ਕਰਦਾ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ। ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨੇ ਥੋੜਾ ਥੋੜਾ ਪਿੱਛੇ ਨੂੰ ਹੋ ਜਾਣ। ਵਧੀਆ ਮੈਚ ਚੱਲ ਰਿਹਾ ਹੈ ਕਬੱਡੀ ਦੀ ਚੈਂਪੀਅਨਸ਼ਿਪ ਜਮਰੇੜੀ ਪਿਹੋਵਾ ਹਰਿਆਣਾ, ਪੂਰੀ ਦੁਨੀਆ ਦੇ ਵਿੱਚ ਧੁੰਮਾਂ ਪਈਆਂ ਹੋਈਆਂ। ਲੈ ਵੀ ਜੱਸਾ ਤੇਰਾ ਵੀ ਧੰਨਵਾਦ ਹੈ, ਪ੍ਰਬੰਧਕਾਂ ਨਾਲ ਪਿਆਰ ਹੈ, ਵੱਡਾ ਬੁਲਾਰਾ ਸਾਡੀ ਖੇਡ ਕਬੱਡੀ ਦਾ। ਲਓ ਕਹਿੰਦੇ ਤਿੰਨ ਚਾਰ ਦਿਨ ਪਹਿਲਾਂ ਹੀ ਆ ਗਿਆ, ਪ੍ਰਬੰਧਕਾਂ ਦੇ ਵਿੱਚ ਵੱਡੇ ਰੋਲ ਅਦਾ ਕੀਤੇ ਆ। ਆਓ ਸਾਹਮਣੇ ਪੈਂਦੀ ਰੇਡ, ਲੈ ਵੀ ਜੱਸਾ ਕਰਦੇ ਗੱਲ।
ਉਧਰ ਉਜਾਗਰ ਸਿੰਘ ਜੀ ਯੂ ਐਸ ਏ ਵੱਲੋਂ ਦੋਨੇ ਟੀਮਾਂ ਦੇ ਲਈ ਚਾਰ ਚਾਰ ਹਜ਼ਾਰ ਆ ਗਿਆ। ਉਜਾਗਰ ਸਿੰਘ ਜੀ ਯੂ ਐਸ ਏ ਵੱਲੋਂ ਚਾਰ ਚਾਰ ਹਜ਼ਾਰ ਆ ਗਿਆ। ਇਹਦੇ ਵੱਡੇ ਭਾਈ ਪੰਜ ਟਰੈਕਟਰ ਜਿੱਤੇ ਨੇ, ਪਰ ਅਗਲਿਆਂ ਨੇ।
ਲਓ ਸਾਹਮਣੇ ਕਬੱਡੀ ਦੀਪ ਦੀ, ਦੀਪ ਆਓ ਦੂਜੇ ਪਾਸੇ ਅਮਨ ਪ੍ਰਭਪ੍ਰੀਤ ਸਿੰਘ ਮੇਰੇ ਵੀਰੋ, ਲੱਲੀਆਂ ਵਾਲਾ ਬਿੱਲੀ ਹੈ, ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਡਰ ਦਾ, ਪੁਆਇੰਟ ਦੀਪ ਦਾ, ਪੁਆਇੰਟ ਦੀਪ ਦਾ।
ਕਿਆ ਬਾਤ ਹੈ,
ਉਹ ਜਮਰੇੜੀ ਵਾਲਿਓ ਕੀ ਹਾਲ ਚਾਲ ਹੈ? ਵਧੀਆ ਲੱਗਦੀ ਕਬੱਡੀ ਕਿ ਨਹੀਂ? ਫਿਰ
ਓਕੇ ਰਿਪੋਰਟਾਂ।
ਸੰਗਤ ਖੁਸ਼ ਹੈ। ਲੈ ਵੀ ਕਾਲਿਆ ਬਾਗੜੀਆਂ ਵਾਲਿਆ, ਤੇਰੀ ਚੈਂਪੀਅਨਸ਼ਿਪ ਵੀ ਭੱਜੀ ਆਉਂਦੀ ਹੈ, ਸੱਤ ਫਰਵਰੀ ਦਾ ਦਿਨ ਹੋਣਾ। ਆਓ ਸਾਹਮਣੇ ਮੇਰੇ ਵੀਰੋ ਕਬੱਡੀ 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 ਕਰਦਾ ਹੋਇਆ ਹਰਜੋਤ।
ਲੈ ਵੀ ਰੁਪਿੰਦਰ, ਜੱਸਾ ਜਾਣਕਾਰੀ ਦੇ ਕੇ ਗਿਆ ਵੀ ਆਹ ਮੈਚ ਦੇ ਬੈਸਟ ਰੇਡਰ ਤੇ ਸਟਾਪਰ ਨੂੰ ਇਕਵੰਜਾ ਇਕਵੰਜਾ ਹਜ਼ਾਰ। ਲਓ ਚੋਲੇ ਵਾਲਾ ਅਰਸ਼, ਆਓ ਚੋਲੇ ਵਾਲਾ ਅਰਸ਼ ਸੁਖਮੰਦਾ ਵੀਰ ਕਰਾਉਂਦਾ ਬੱਲੇ ਬੱਲੇ। ਹਰਜੋਤ ਭੰਡਾਲ ਨਾਲ ਪਿਆ ਹੋਇਆ ਪੇਚਾ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਆਹ ਨੰਬਰ ਵੀ ਤਾੜੀਆਂ ਨਾਲ ਬਣ ਜਾਣਾ। ਇਹ ਕਬੱਡੀ ਕਬੱਡੀ ਨਹੀਂ ਹੋ ਰਹੀ ਸਾਂ, ਆਹ ਲੱਗਦਾ ਜ਼ੋਰ, ਪਰ ਨੰਬਰ ਹਰਜੋਤ ਭੰਡਾਲ।
ਇੱਕ ਮੇਰੀ ਬੇਨਤੀ ਹੈ, ਹਾਫ ਟਾਈਮ ਹੋ ਗਿਆ ਜੀ, ਹਾਫ ਟਾਈਮ। ਗਰਾਊਂਡ ਨੂੰ ਆਪਾਂ ਥੋੜਾ ਥੋੜਾ ਕਲੀਅਰ ਕਰਾਂਗੇ, ਗਰਾਊਂਡ ਨੂੰ ਥੋੜਾ ਥੋੜਾ ਜਿਹੜਾ ਹੈ ਉਹ ਕਲੀਅਰ ਕਰਾਂਗੇ। ਅਮਨ, ਕਿੰਨੇ ਕਿੰਨੇ ਸਕੋਰ ਨੇ?
ਜਿਹੜਾ ਰੁਪਿੰਦਰ, ਜਿਹੜਾ ਨੰਬਰ ਹੋਲਡ ਵਾਲਾ ਸੀ ਨਾ ਗੁਰਦਿੱਤ ਵਾਲਾ, ਉਹ ਨੰਬਰ ਗੁਰਦਿੱਤ ਨੂੰ ਦਿੱਤਾ ਗਿਆ।
ਠੀਕ ਹੈ ਜੀ, ਉਹ ਨੰਬਰ ਜਿਹੜਾ ਉਹਦੇ ਵਾਲਾ ਸੀਗਾ ਨਾ, ਟਾਈਮਿੰਗ ਵਾਲਾ, ਟਾਈਮਿੰਗ ਵਾਲਾ ਉਹ ਗੁਰਦਿੱਤ ਨੂੰ ਦਿੱਤਾ ਗਿਆ।
ਹਾਂ, ਜਾਫੀਆਂ ਦਾ।
ਸਰਦਾਰ ਉਜਾਗਰ ਸਿੰਘ ਜੀ ਯੂ ਐਸ ਏ ਵਾਲੇ ਦੋਨੋਂ ਟੀਮਾਂ ਦੇ ਲਈ ਚਾਰ ਚਾਰ ਹਜ਼ਾਰ ਰੁਪਏ ਦਾ ਸਤਿਕਾਰ ਤੇ ਆਪਾਂ ਇਹੀ ਮਾਨ ਸਨਮਾਨ ਜਿਹੜਾ ਗੱਡੀ ਦੇ ਰੂਪ ਦੇ ਵਿੱਚ ਬਦਲ ਦਿਆਂਗੇ, ਜਿਨ੍ਹਾਂ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਮਨੀ ਸਾਡਾ ਪੰਜਾਬੀ ਢਾਬੇ ਵਾਲਾ ਤੇ ਪੰਜਾਹ ਹਜ਼ਾਰ ਰੁਪਇਆ ਬਾਬੇ ਕੇ ਪਰਿਵਾਰ ਦੇ ਵਿੱਚੋਂ ਕਹਿੰਦੇ ਪਿੰਦੀ ਜੰਡੀ ਵਾਲਾ ਪੁੱਜਾ ਹੋਇਆ ਹੈ। ਕਾਲੇ ਦਾ ਮੇਰੇ ਵੀਰੋ ਕਜ਼ਨ ਬ੍ਰਦਰ ਹੈ। ਇਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਪ੍ਰੀਤ ਬਾਈ ਹੁਣਾਂ ਦਾ ਸਾਰਿਆਂ ਦਾ ਸਤਿਕਾਰ ਹੈ। ਲੈ ਵੀ ਜੱਸਿਆ, ਮੁਬਾਰਕਬਾਦ ਹੈ। ਲੱਗਿਆ ਜਿਵੇਂ ਕਹਿੰਦਾ ਲਾਈਨ 'ਚ ਲੱਗਣਾ ਜ਼ਰੂਰੀ ਹੈ, ਜਿਵੇਂ ਉਹ ਆਪਾਂ ਸੁਣਦੇ ਆ ਨਾ ਇੰਸਟਾਗ੍ਰਾਮ ਤੇ, ਵਾਰੀ ਆਉਂਦੀ ਆਉਂਦੀ ਹੈ। ਮਹਿੰਦਰ ਸਿੰਘ ਜੀ, ਵਾਰੀ ਬੰਦਿਆਂ ਦੀ ਆਉਂਦੀ ਆਉਂਦੀ ਹੈ। ਮੁਬਾਰਕਬਾਦ ਹੈ ਉਹ ਜੱਸਿਆ ਤੇਰੇ ਲਈ। ਨੌਜਵਾਨਾਂ, ਤੂੰ ਵੀ ਕਿਸਾਨੀ ਸੰਘਰਸ਼ ਦਾ ਯੋਧਾ ਹੈ, ਸਾਨੂੰ ਪਤਾ ਹੈ ਇਸ ਨੌਜਵਾਨ ਦੀ ਵੀ ਵੱਡੀ ਦੇਣ ਰਹੀ ਹੈ। ਆਓ ਸਾਹਮਣੇ ਸੈਕੰਡ ਹਾਫ ਦੀ ਖੇਡ ਹੈ, ਉੱਨੀ ਸਾਢੇ ਉੱਨੀ ਦੀ ਟੱਕਰ ਹੈ ਮੇਰੇ ਵੀਰੋ। ਹਰਜੋਤ ਪੰਡਾਲ ਦੀ ਪਈ ਹੋਈ ਰੇਡ। ਹੁਣ ਚਾਰਾਂ ਦੇ ਵਿੱਚੋਂ ਵੇਖਣਾ ਵੀ ਕੌਣ। ਗੁਰਦਿੱਤ, ਗੁਰਦਿੱਤ, ਗੁਰਦਿੱਤ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਇਹ ਕਿਸ਼ਨਗੜੀਆ ਗੁਰਦਿੱਤ ਹੈ। ਸੁਖਰਾਜ, ਲੈ ਕਰਦੇ ਗੱਲ ਮੱਖਣ ਮੱਖੀ ਦੀ।
ਲਓ ਮੱਖਣ ਮੱਖੀ ਮੱਖੀ ਘਰਾਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਤਿਆਰ, ਮੈਚ ਕਹਿੰਦੇ ਫਸਿਆ ਪਿਆ। ਆਓ ਜਿੱਦਾਂ ਜਲਾਲਪੁਰੀ ਇਹ ਪਾਲੇ ਨੂੰ ਕਲੋਜ਼ ਫਾਈਟ ਰੱਖਿਆ ਜਾਂਦਾ ਹੈ, ਉਸੇ ਤਰ੍ਹਾਂ ਮੈਚ ਦੇ ਵਿੱਚ ਕਲੋਜ਼ ਫਾਈਟਿੰਗ ਹੋ ਰਹੀ ਹੈ। ਆਓ ਸ਼ਹਿਜ਼ਾਦ ਅਗਲੀ ਰੇਡ ਪਾਉਣ ਦੇ ਲਈ ਤਿਆਰ। ਭੁਪਿੰਦਰ ਸਿੰਘ ਜੀ ਲਾਡੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਏ ਹੋਏ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਭੁਪਿੰਦਰ ਸਿੰਘ ਜੀ ਲਾਡੀ ਜੀ ਦਾ। ਲਓ ਸਾਹਮਣੇ ਸ਼ਾਜੀ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਮਾਝੇ ਦੀ ਸਟਾਪ ਲਾਈਨ। ਕਹਿੰਦੇ ਮੁੰਡੇ ਪੱਟਾਂ ਤੇ ਮਾਰਦੇ ਥਾਪੀਆਂ, ਕੌਣ ਬੱਲੇ ਬੱਲੇ ਕਰਾਵੇਗਾ? ਲਓ ਪੱਧਰੀ ਵਾਲਾ ਕਹਿੰਦੇ ਮੁੜ ਮੁੜ ਕੇ ਲੱਗਦਾ, ਟੁੱਟ ਟੁੱਟ ਕੇ ਲੱਗਦਾ, ਬਗਲ ਭਰੀ ਗਈ ਹੈ। ਆਹ ਦੋ ਖਿਡਾਰੀਆਂ ਦੇ ਦਰਮਿਆਨ, ਪਰ ਸ਼ਹਿਜ਼ਾਦ ਉੱਡ ਜੂ ਉੱਡ ਜੂ ਕਰਦਾ ਹੈ। ਆਹ ਸ਼ਹਿਜ਼ਾਦ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੀ ਰੇਡ ਐਕਸ਼ਨ ਬੁਆਏ ਆ ਗਿਆ, ਦਬਰਜੀ ਵਾਲਾ ਦੀਪ ਆ ਗਿਆ ਤੇ ਰੁਪਿੰਦਰ ਗੱਲ ਕਰਦਾ ਹੋਇਆ।
ਐਕਸ਼ਨ ਬੁਆਏ ਜਲਾਲਪੁਰੀਏ ਦੇ ਤਿੰਨ ਜੱਫੇ ਇੱਕੀ ਹਜ਼ਾਰ ਦੇ ਹੋਣਗੇ। ਆਓ ਸਾਹਮਣੇ ਕਬੱਡੀ ਦੀਪ ਬੁਰਜੀ ਦੀ, ਦੀਪ ਬੁਰਜੀ ਤੇ ਯਾਦਾਂ ਕਰਦਾ ਕੋਸ਼ਿਸ਼ ਇਸ ਵੇਲੇ ਖੇਡ ਮੈਦਾਨ ਅੰਦਰ। ਬਿੱਟੂ ਭਰਾ ਵੀ ਪੁੱਜਾ ਹੋਇਆ ਹੈ। ਲੈ ਵੀ ਬਿੱਟੂ ਜਿਉਂਦਾ ਵਾਦਾ ਰਹਿ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਅਮਰੀਕ ਖੋਸੇ ਕੋਟਲੇ ਵਾਲੇ ਨੇ ਸੋਹਣੇ ਬੋਲ ਬੋਲੇ ਨੇ, ਸੁਖਰਾਜ ਸੋਹਣੇ ਬੋਲ ਬੋਲ ਰਿਹਾ। ਜਮਰੇੜੀ ਦਾ ਕਬੱਡੀ ਕੱਪ ਮੇਰੇ ਵੀਰੋ ਚੈਂਪੀਅਨਸ਼ਿਪ ਜਿਹੜੀ ਚੱਲ ਰਹੀ ਹੈ, ਸੰਤ ਬਾਬਾ ਜੰਗੀਰ ਸਿੰਘ ਜੀ N R I Sabha Haryana U S A ਵਾਲੇ ਭਰਾਵਾਂ ਨੇ ਅੱਜ ਮੇਲਾ ਕਹਿੰਦੇ ਕਰਵਾ ਕੇ ਦੁਨੀਆ ਨੂੰ ਦੱਸਿਆ ਵੀ ਸਿਰੇ ਦੀ ਕਬੱਡੀ। ਆਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਨਬੂ ਚੀਮਾ ਵਾਲਾ ਨੰਬਰ ਲੈ ਕੇ ਵਾਪਸ ਗਿਆ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਇਹ ਚੀਮਿਆਂ ਵਾਲਾ ਨਬੂ ਹੈ। ਲਓ ਅਗਲੀ ਕਬੱਡੀ ਡੇਰਾ ਬਾਬਾ ਨਾਨਕ ਦਾ ਗੱਜਣ।
ਲਓ ਗੱਜਣ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ ਕਿ ਚੱਕੀ ਦੇ ਪੁੜ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਨਿਆਂ ਦਾ ਟੱਚ ਕਰਦੇ ਬਾਰਡਰ ਨੇ। ਪਰ ਦੂਸਰੇ ਪਾਸੇ ਮੈਨੂੰ ਲੱਗਦਾ ਵੀ ਬਿੱਲੀ ਲੱਲੀਆਂ ਵਾਲਾ ਫੇਰ ਕਮਾਲ ਕਰਨ ਲੱਗਾ। ਆਹ ਦੋ ਖਿਡਾਰੀਆਂ ਦੇ ਦਰਮਿਆਨ ਜ਼ੋਰ ਲੱਗਾ ਪਿਆ, ਸੰਘਰਸ਼ ਹੋ ਰਿਹਾ, ਫੈਸਲਾ ਕੀ ਹੋਣਾ? ਲਓ ਸਮਾਂ ਬੀਤਦਾ ਹੋਇਆ, ਇਹ ਖਿੱਚਾ ਤਾਣ ਜਾਰੀ ਹੈ। ਬਿੱਲੀ ਤੇ ਗੱਜਣ, ਬਿੱਲੀ ਤੇ ਗੱਜਣ, ਬਿੱਲੀ ਤੇ ਬਿੱਲੀ ਤੇ ਗੱਜਣ, ਬਿੱਲੀ ਤੇ ਗੱਜਣ, ਬਿੱਲੀ ਤੇ ਗੱਜਣ। ਨੰਬਰ ਜਾਫੀਆਂ ਦਾ, ਸਮਾਂ ਬੀਤ ਗਿਆ।